ਸ਼੍ਰੀ ਰਾਮ ਭਗਤ ਹਨੁਮਾਨ ਸਤਕੀਰਤਨ ਸੇਵਾ ਵੱਲੋਂ ਨਵਰਾਤਰਿਆਂ ਦੇ ਸੰਬੰਧ ਵਿੱਚ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕੌਂਸਲਰ ਵਿਕਾਸ ਸੋਨੀ ਵੀ ਉਹਨਾਂ ਦੇ ਨਾਲ ਸਨ।
ਹਨੂਮਾਨ ਜੀ ਨੂੰ ਪਤਾ ਲੱਗਦਾ ਹੈ ਕਿ ਮੇਰੀ
ਸਾਰੇ ਹੀ ਅੱਜ ਦੇ ਸ਼ੁਭ ਦਿਨ ਤੇ ਆਏ ਹੋਏ ਮੇਰੇ ਭੈਣੋ ਭਰਾਓ, ਬੜੀ ਖੁਸ਼ੀ ਦੀ ਗੱਲ ਹੈ। ਅਸੀਂ ਨਵਰਾਤਰੇ ਜਿਹੜੇ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਮਨਾਉਂਦੇ ਹਾਂ। ਸੋ ਨਵਰਾਤਰਿਆਂ 'ਚ ਹੀ ਹਨੂਮਾਨ ਜੀ ਦੀ ਪੂਜਾ ਕੀਤੀ ਜਾਂਦੀ ਹੈ। ਸੋ ਸਾਡੇ ਜੋ ਜਿਹੜੇ ਹਨੂਮਾਨ ਦੇ ਭਗਤ ਨੇ, ਉਹ ਹਨੂਮਾਨ ਜੀ ਦਾ ਸਰੂਪ ਬਣਦੇ ਨੇ। ਸੋ ਮੈਂ ਸਮਝਦਾ ਸਾਡੀ ਪਰੰਪਰਾ, ਸਾਡੇ ਗੁਰੂਆਂ ਦੀ ਦੇਣ, ਸੋ ਸਾਡਾ ਫਰਜ਼ ਵੀ ਬਣਦਾ ਹੈ ਕਿ ਅਸੀਂ ਆਪਣੇ ਗੁਰੂਆਂ ਦੇ ਉਪਦੇਸ਼ਾਂ ਤੇ ਚੱਲੀਏ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਇਸ ਪਵਿੱਤਰ ਮੰਦਰ ਵੱਲੋਂ ਹਰ ਸਾਲ ਹੀ ਫੰਕਸ਼ਨ ਜਿਹੜਾ ਹੈ, ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਇੱਥੇ ਮਨਾਇਆ ਜਾਂਦਾ ਹੈ। ਸੋ ਮੈਂ ਹਮੇਸ਼ਾ ਜਦੋਂ ਤੁਹਾਡਾ ਹੁਕਮ ਹੁੰਦਾ ਹੈ, ਇਸ ਪਵਿੱਤਰ ਸਥਾਨ ਤੋਂ ਆਣ ਕੇ ਆਸ਼ੀਰਵਾਦ ਲੈਂਦਾ। ਸਾਰਿਆਂ ਨੂੰ ਅੱਜ ਦੇ ਦਿਨ ਤੇ ਨਵਰਾਤਰਿਆਂ ਦੀ ਮੁਬਾਰਕਬਾਦ ਮੈਂ ਦਿੰਦਾ।
ਸਾਡੇ ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਜੀ ਆਏ ਨੇ। ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਾਹਿਲ ਮੱਟੂ ਜੀ ਦੀ ਟੀਮ ਵੱਲੋਂ ਬਹੁਤ ਬਹੁਤ ਨਿੱਘਾ ਸਵਾਗਤ ਹੈ। ਉਹਨਾਂ ਨਾਲ ਸਾਡੇ ਪਰਮਜੀਤ ਚੋਪੜਾ ਜੀ, ਸਾਡੇ ਪਾਰਥ ਭਾਰਦਵਾਜ ਜੀ, ਇਸ ਇਲਾਕੇ ਦੇ ਕੌਂਸਲਰ, ਸਾਡੀ ਮਾਤਾ ਜੀ ਦੇ ਬੇਟੇ ਸਾਡੇ ਸੋਨੂ ਪਹਿਲਵਾਨ ਜੀ, ਸਾਡੇ ਸੌਰਵ ਜੀ, ਸਾਰਿਆਂ ਦਾ ਇੱਥੇ ਬਹੁਤ ਤਹਿ ਦਿਲੋਂ ਧੰਨਵਾਦ ਹੈ।